ਸਿੱਧੂ ਸਾਹਿਬ, ਪਾਰਟੀ ਦੇ ਵਿੱਚ ਮੰਥਨ ਜਾਰੀ ਹੈ, ਲੇਕਿਨ ਮੰਥਨ ਇਕੱਠਿਆਂ ਨਾ ਹੋ ਕੇ ਅਲੱਗ-ਅਲੱਗ ਤੌਰ ਤੇ ਕੀਤਾ ਜਾ ਰਿਹਾ। Bhagwant Maan ਆਪਣੀਆਂ ਮੀਟਿੰਗਾਂ ਕਰ ਰਹੇ ਨੇ, ਸੰਦੀਪ ਪਾਠਕ ਆਪਣੀਆਂ ਮੀਟਿੰਗਾਂ ਕਰ ਰਹੇ ਨੇ, ਉੱਥੇ ਹੀ ਹੁਣ ਰਾਘਵ ਚੱਢਾ ਮੀਟਿੰਗ ਕਰਦੇ ਨਜ਼ਰ ਆ ਰਹੇ ਨੇ। ਕਾਰਨ ਕੀ ਨੇ ਅਲੱਗ-ਅਲੱਗ ਮੀਟਿੰਗਾਂ ਦੇ?
ਇੱਥੇ ਸਵਾਲ ਖੜੇ ਹੋ ਰਿਹਾ ਕਿ ਜੇ ਪਾਰਟੀ ਹਾਰ ਤੇ ਹੀ ਮੰਥਨ ਕਰ ਰਹੀ ਹੈ ਤਾਂ ਫਿਰ ਮੰਥਨ ਇਕੱਠੇ ਹੋ ਕੇ ਕਿਉਂ ਨਹੀਂ ਕਰ ਰਹੀ? ਜਿਹੜੇ ਸਟ੍ਰੈਟਜੀ ਬਣਾਉਂਦਾ ਸੰਦੀਪ ਪਾਠਕ, ਉਹਨੂੰ Bhagwant Maan ਨੇ ਆਪਣੀਆਂ ਮੀਟਿੰਗਾਂ ਦੇ ਵਿੱਚ ਨਾਲ ਕਿਉਂ ਨਹੀਂ ਬਿਠਾਇਆ? ਸੰਦੀਪ ਪਾਠਕ ਅਲੱਗ ਕਿਉਂ ਕਰ ਰਿਹਾ? ਤੇ ਜੇ ਇਹਨਾਂ ਦੋਵਾਂ ਨੇ ਮੰਥਨ ਕਰ ਲਿਆ ਸੀ ਤੇ ਹੁਣ ਰਾਘਵ ਚੱਢਾ ਨੇ ਇਹੋ ਜਿਹਾ ਇਕੱਲੇ ਨੇ ਕਿਹੜਾ ਜਿਹੜਾ ਮੰਥਨ ਕਰ ਲੈਣਾ? ਕਿ ਠੀਕ ਹੈ, Bhagwant Maan ਜਿਹੜੇ ਮੁੱਖ ਮੰਤਰੀ ਨੇ ਉਹ ਆਪਣੇ ਤੌਰ ਤੇ ਮੀਟਿੰਗਾਂ ਲੈ ਸਕਦੇ ਆ ਵਿਧਾਇਕਾਂ ਮੰਤਰੀਆਂ ਦੀਆਂ। ਦੂਜੇ ਪਾਸੇ ਜਿਹੜੇ ਕੌਮੀ ਸੰਗਠਨ ਇੰਚਾਰਜ ਨੇ ਸੰਦੀਪ ਪਾਠਕ, ਉਹ ਵੀ ਜਿਹੜੀਆਂ ਮੀਟਿੰਗਾਂ ਲੈ ਸਕਦੇ ਆ। ਠੀਕ ਹੈ, ਰਾਘਵ ਚੱਢਾ ਵੀ ਲੈ ਸਕਦੇ ਆ, ਉਹ ਸਹਿ ਇੰਚਾਰਜ ਨੇ ਪੰਜਾਬ ਦੇ, ਉਹ ਵੀ ਮੀਟਿੰਗਾਂ ਲੈ ਸਕਦੇ ਆ। ਪਰ ਜਿਹੜਾ ਇੰਚਾਰਜ ਹੈ, ਜਿਹੜਾ ਜਰਨੈਲ ਸਿੰਘ ਹੈ, ਉਹਨੂੰ ਪੰਜਾਬ ਦੀ ਸਿਆਸੀ ਤਸਵੀਰ ਚੋਂ ਪਾਸੇ ਕਿਉਂ ਕੀਤਾ ਗਿਆ? ਜਦੋਂ 2017 ਦੇ ਵਿੱਚ Aam Aadmi Party ਜਿਹੜੀਆਂ ਚੋਣਾਂ ਹਾਰੀ ਸੀ ਤਾਂ ਉਦੋਂ ਇੱਕੋ ਹੀ ਗੱਲ ਸਾਹਮਣੇ ਆਉਂਦੀ ਸੀ ਕਿ ਜੀ ਇਹਨਾਂ ਨੇ ਯੂਪੀ ਬਿਹਾਰ ਦੇ ਵਿੱਚੋਂ ਲਿਆ ਕੇ ਜਿਹੜੇ ਬੰਦੇ ਪੰਜਾਬ ਦੇ ਵਿੱਚ ਵਾੜੇ ਤੇ ਪੰਜਾਬ ਨੇ ਉਹਨਾਂ ਦੇ ਕਰਕੇ ਜਿਹੜੀਆਂ ਵੋਟਾਂ ਨਹੀਂ ਪਾਈਆਂ। ਉਸ ਤੋਂ ਬਾਅਦ 22 ਦੇ ਵਿੱਚ ਕੇਜਰੀਵਾਲ ਸਮਝ ਗਏ ਸੀ ਉਹਨਾਂ ਨੂੰ ਫੇਰ ਨਹੀਂ ਵੋਟਾਂ ਪੈਣੀਆਂ। ਉਹਨਾਂ ਨੇ ਇੱਕ ਪੱਗ ਵਾਲਾ ਚਿਹਰਾ ਚੱਕ ਕੇ ਲਿਆਂਦਾ, ਪੱਗ ਵਾਲਾ ਚਿਹਰਾ ਚੱਕ ਕੇ ਲਿਆਂਦਾ ਜਰਨੈਲ ਸਿੰਘ। ਉਹਨੂੰ ਚੋਣਾਂ ਤੋਂ ਪਹਿਲਾਂ ਆਪਾਂ ਨੂੰ ਸਭ ਨੂੰ ਪਤਾ ਪੂਰਾ ਵਰਤਿਆ। ਜਦੋਂ Aam Aadmi Party ਦੀ ਜਦੋਂ ਦੀ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਬਣ ਗਈ ਹੈ, ਜਰਨੈਲ ਸਿੰਘ ਪੰਜਾਬ ਦੀ ਸਿਆਸੀ ਤਸਵੀਰ ਚੋਂ ਬਿਲਕੁਲ ਗਾਇਬ ਹੈ। ਜਰਨੈਲ ਸਿੰਘ ਨੂੰ ਮੈਨੂੰ ਲੱਗਦਾ ਕਿ ਪੰਜਾਬ ਆਉਣ ਦੀ ਕੋਈ ਇਜਾਜ਼ਤ ਹੀ ਹੈ ਨਹੀਂਗੀ, ਕਿਉਂਕਿ ਜਰਨੈਲ ਸਿੰਘ ਨੂੰ ਜਿੰਨਾ ਵਰਤਣਾ ਸੀ, ਜਰਨੈਲ ਸਿੰਘ ਨੂੰ ਤਾਂ ਕੀ ਵਰਤਣਾ ਸੀ, ਜਰਨੈਲ ਸਿੰਘ ਦੇ ਸਿਰ ਤੇ ਜਿਹੜੀ ਬੰਨੀ ਪੱਗ ਆ Aam Aadmi Party ਨੇ, ਅਰਵਿੰਦ ਕੇਜਰੀਵਾਲ ਨੇ ਉਹ ਵਰਤੀ ਹੈ। ਇੰਚਾਰਜ ਤਾਂ ਫਿਰ ਜਰਨੈਲ ਸਿੰਘ ਨੇ ਨਾ, ਫਿਰ ਜਰਨੈਲ ਸਿੰਘ ਮੀਟਿੰਗਾਂ ਕਿਉਂ ਨਹੀਂ ਲੈਂਦਾ? ਜਰਨੈਲ ਸਿੰਘ ਪੰਜਾਬ ਦੇ ਵਿੱਚ ਕਿਉਂ ਨਹੀਂ ਆਉਂਦਾ? ਕਿਉਂ ਚਰਚੇ ਰਾਘਵ ਚੱਢੇ ਦੇ ਹੀ ਹੁੰਦੇ ਆ? ਕਿਉਂ ਚਰਚੇ ਜਿਹੜੇ ਉਹ ਸੰਦੀਪ ਪਾਠਕ ਦੇ ਹੁੰਦੇ ਆ? ਕਿਉਂ ਚਰਚੇ ਜਿਹੜੇ ਆਯੂਸ਼ੀ ਦੇ ਹੁੰਦੇ ਆ? ਕਿਉਂ ਚਰਚੇ ਆਦਿਲ ਦੇ ਹੁੰਦੇ ਆ? ਇਹ ਪਾਵਰ ਦੇ ਵਿੱਚ ਲੋਕ ਨੇ। ਜਰਨੈਲ ਸਿੰਘ ਪਾਸੇ ਕੀਤਾ ਹੋਇਆ। ਜਰਨੈਲ ਸਿੰਘ ਨੂੰ ਇੱਕ ਪੱਗ ਦੇ ਤੌਰ ਤੇ ਵਰਤਿਆ, ਜਰਨੈਲ ਸਿੰਘ ਦੀ ਪੱਗ ਨੂੰ ਅਰਵਿੰਦ ਕੇਜਰੀਵਾਲ ਨੇ ਵਰਤਿਆ ਪੰਜਾਬੀਆਂ ਨੂੰ ਮੂਰਖ ਬਣਾਉਣ ਵਾਸਤੇ। ਜਿਵੇਂ ਹੀ ਸਰਕਾਰ ਜਿਹੜੀ ਆ ਬਣਾ ਲਈ, ਉਹਨਾਂ ਨੂੰ ਪਾਸੇ ਕਰਤਾ। ਪਾਵਰ ਆਯੂਸ਼ੀ ਕੋਲੇ ਆ, ਪਾਵਰ ਆਦਿਲ ਕੋਲੇ ਆ, ਪਾਵਰ ਸੰਦੀਪ ਪਾਠਕ ਕੋਲੇ ਆ, ਪਾਵਰ ਜਿਹੜੀ ਹੈ ਰਾਘਵ ਚੱਢਾ ਨੇ ਉਹਨਾਂ ਦੇ ਕੋਲੇ ਆ। ਇੱਥੇ ਗੱਲ ਇਹ ਹੈ ਵੀ ਜੇ ਮੰਥਨ ਕਰਨਾ ਹੀ ਆ ਫਿਰ ਇਕੱਠਿਆਂ ਕਿਉਂ ਨਹੀਂ, ਕਿ ਆਪਸ ਦੇ ਵਿੱਚ ਬਣ ਨਹੀਂ ਰਹੇ? ਕਿਉਂਕਿ ਇਹ ਵੀ ਪਤਾ ਲੱਗਿਆ ਸੀਗਾ ਕਿ ਰਾਘਵ ਚੱਢੇ ਨੂੰ ਇੱਕ ਵੱਡੀ ਪੋਸਟ ਜਿਹੜੀ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਦੇਣ ਜਾ ਰਹੇ ਸੀ ਔਰ Bhagwant Maan ਨੇ ਯੱਕਾ ਤੱਕਾ ਕਰਕੇ ਉਹ ਪੋਸਟ ਜਿਹੜੀ ਆ ਉਹ ਰੋਕ ਦਿੱਤੀ ਸੀ ਤੇ ਉਹ ਰਾਘਵ ਚੱਢਾ ਨੂੰ ਲੈਣ ਨਹੀਂ ਸੀ ਦਿੱਤੀ ਔਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਸਾਈਡਲਾਈਨ ਇੱਥੋਂ ਕੀਤਾ ਗਿਆ ਸੀਗਾ ਰਾਘਵ ਚੱਢਾ ਨੂੰ ਪੰਜਾਬ ਦੇ ਵਿੱਚੋਂ। ਅਰਵਿੰਦ ਕੇਜਰੀਵਾਲ ਜੇਲੋਂ ਬਾਹਰ ਸੀਗੇ ਉਦੋਂ ਇੱਥੇ ਤੂਤੀ ਬੋਲਦੀ ਸੀ ਰਾਘਵ ਚੱਢੇ ਦੀ, ਉਦੋਂ ਤੂਤੀ ਬੋਲਦੀ ਸੀ ਸੰਦੀਪ ਪਾਠਕ ਹੋਰਾਂ ਦੀ। ਪਰ ਜਦੋਂ ਅਰਵਿੰਦ ਕੇਜਰੀਵਾਲ ਅੰਦਰ ਚਲੇ ਗਏ ਤਾਂ ਫਿਰ ਉਸ ਤੋਂ ਬਾਅਦ ਭਗਵੰਤ ਨੇ ਇੱਥੇ ਕੋਈ ਖੰਗਰ ਨਹੀਂ ਦਿੱਤਾ, ਇੱਥੇ ਕੋਈ ਬਹੁਤਾ ਆਪਣੀਆਂ ਮੀਟਿੰਗਾਂ ਦੇ ਵਿੱਚ ਵੜਨ ਨਹੀਂ ਦਿੱਤਾ। ਫਿਰ ਜਦੋਂ ਅਰਵਿੰਦ ਕੇਜਰੀਵਾਲ ਜੇਲੋਂ ਬਾਹਰ ਆ ਗਏ ਫਿਰ ਉਵੇਂ ਹੀ ਚੱਲ ਪਿਆ ਉਹਨਾਂ ਦਾ, ਸੰਦੀਪ ਪਾਠਕ ਉਹਨਾਂ ਦਾ ਕੰਮ। ਹੁਣ ਜਦੋਂ ਅਰਵਿੰਦ ਕੇਜਰੀਵਾਲ ਫੇਰ ਅੰਦਰ ਹੈ ਤੇ ਫੇਰ ਇਹ ਖੰਗਰ ਨਹੀਂ ਦੇ ਰਹੇ Bhagwant Maan ਆਪਣੀਆਂ ਕਿਸੇ ਮੀਟਿੰਗਾਂ ਦੇ ਵਿੱਚ। ਇਹਨਾਂ ਨੇ ਦਿੱਲੀ ਦਾ ਕੋਈ ਬੰਦਾ ਬਿਠਾਇਆ ਨਹੀਂ ਜਿਹੜੀਆਂ ਵਿਧਾਇਕਾਂ ਮੰਤਰੀਆਂ ਦੇ ਨਾਲ ਹੋਈਆਂ।
ਤਿੰਨ ਚਾਰ ਵੱਡੇ ਲੀਡਰ ਹੈਗੇ ਆ Aam Aadmi Party ਦੇ, ਜਿਨ੍ਹਾਂ ਨੂੰ Aam Aadmi Party ਦੀ ਦਿੱਲੀ ਲੌਬੀ ਨੇ, ਉੱਪਰਲੇ ਲੀਡਰਸ਼ਿਪ ਨੇ ਇਹ ਗੱਲ ਝੰਡੀ ਦਿੱਤੀ ਹੈ ਕਿ ਤੁਸੀਂ ਆਪਣੇ ਨਾਲ ਵੱਧ ਤੋਂ ਵੱਧ ਜਿਹੜੇ ਬੰਦੇ ਜੋੜੋ, ਵੱਧ ਤੋਂ ਵੱਧ ਐਮਐਲਏ ਮੰਤਰੀ ਜੋੜੋ, ਔਰ ਉਹ ਅੰਦਰ ਖਾਤੇ ਲੱਗੇ ਹੋਏ ਆ। Bhagwant Maan ਨੂੰ ਸ਼ਾਇਦ Aam Aadmi Party ਬਦਲੇ ਨਾ, ਕਿਉਂਕਿ ਹਲੇ ਉਹ Bhagwant Maan ਨੂੰ ਇਹ ਇਹੋ ਜਿਹੀਆਂ ਚੀਜ਼ਾਂ ਦਿਖਾ ਕੇ, ਇਹੋ ਜਿਹੀਆਂ ਮੀਟਿੰਗਾਂ ਦਿਖਾ ਕੇ ਡਰਾਉਣਾ ਚਾਹੁੰਦੇ ਆ ਕਿ ਭਾਈ ਲੌਬਿੰਗ ਚੱਲ ਰਹੀ ਹੈ, ਜੇ ਮੈਂ ਇਹਨਾਂ ਦੇ ਹਿਸਾਬ ਨਾਲ ਨਾ ਚੱਲਿਆ ਤਾਂ ਹੋ ਸਕਦਾ ਮੈਨੂੰ ਬਦਲ ਦੇਣ। ਸਿਰਫ ਭਗਵੰਤ ਮਾਨ ਨੂੰ ਪ੍ਰੈਸ਼ਰਾਈਜ਼ ਮੇਰੇ ਖਿਆਲ 'ਚ ਕਰਨ ਵਾਸਤੇ ਇਹ ਕੰਮ ਚੱਲ ਰਿਹਾ, ਹਲੇ ਬਦਲਣ ਵਾਲੀ ਗੱਲ ਕੋਈ ਨਹੀਂ।
ਲੋਕ ਸਭਾ ਦੇ ਵਿੱਚ Aam Aadmi Party ਦਾ ਮਿਸ਼ਨ 13-0 ਫਲਾਪ ਹੋਣ ਤੋਂ ਬਾਅਦ ਲਗਾਤਾਰ ਪਾਰਟੀ ਮੰਥਨ ਕਰਦੀ ਨਜ਼ਰ ਆ ਰਹੀ ਹੈ, ਲੇਕਿਨ ਇਹ ਮੰਥਨ ਜਿੱਥੇ Bhagwant Maan ਆਪਣੇ ਤੌਰ ਤੇ ਕਰਦੇ ਨਜ਼ਰ ਆ ਰਹੇ ਨੇ, ਉੱਥੇ ਹੀ ਸੰਦੀਪ ਪਾਠਕ ਵੀ ਅਲੱਗ ਮੀਟਿੰਗਾਂ ਕਰਦੇ ਨਜ਼ਰ ਆ ਰਹੇ ਨੇ ਤੇ ਹੁਣ ਰਾਘਵ ਚੱਢਾ ਦੇ ਵੱਲੋਂ ਵੀ ਮੀਟਿੰਗ ਸੱਦ ਲਈ ਗਈ ਹੈ। ਕੀ Aam Aadmi Party ਦੇ ਵਿੱਚ ਸਭ ਕੁਝ ਠੀਕ ਹੈ? ਇਸ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ। ਸਿੱਧੂ ਸਾਹਿਬ, ਪਾਰਟੀ ਦੇ ਵਿੱਚ ਮੰਥਨ ਜਾਰੀ ਹੈ, ਲੇਕਿਨ ਮੰਥਨ ਇਕੱਠਿਆਂ ਨਾ ਹੋ ਕੇ ਅਲੱਗ-ਅਲੱਗ ਤੌਰ ਤੇ ਕੀਤਾ ਜਾ ਰਿਹਾ। Bhagwant Maan ਆਪਣੀਆਂ ਮੀਟਿੰਗਾਂ ਕਰ ਰਹੇ ਨੇ, ਸੰਦੀਪ ਪਾਠਕ ਆਪਣੀਆਂ ਮੀਟਿੰਗਾਂ ਕਰ ਰਹੇ ਨੇ, ਉੱਥੇ ਹੀ ਹੁਣ ਰਾਘਵ ਚੱਢਾ ਮੀਟਿੰਗ ਕਰਦੇ ਨਜ਼ਰ ਆ ਰਹੇ ਨੇ। ਕਾਰਨ ਕੀ ਨੇ ਅਲੱਗ-ਅਲੱਗ ਮੀਟਿੰਗਾਂ ਦੇ?
ਦੇਖੋ, ਰਾਘਵ ਚੱਢਾ ਨੇ ਮੀਟਿੰਗ ਸੱਦੀ ਹੈ, ਹਲੇ ਰਾਘਵ ਚੱਢਾ ਨੇ ਜਿਹੜੀ ਉਹ ਮੀਟਿੰਗ ਕੀਤੀ ਨਹੀਂ। ਬਿਲਕੁਲ ਠੀਕ ਤੁਸੀਂ ਕਹਿ ਰਹੇ ਹੋ ਕਿ ਇਸ ਤੋਂ ਪਹਿਲਾਂ ਮੁੱਖ ਮੰਤਰੀ Bhagwant Maan ਨੇ Aam Aadmi Party ਦੇ ਵੱਖ-ਵੱਖ ਉਮੀਦਵਾਰਾਂ ਦੇ, ਚਾਹੇ ਜਿੱਤੇ ਆ ਚਾਹੇ ਹਾਰੇ ਆ, ਉਹਨਾਂ ਦੀਆਂ ਮੀਟਿੰਗਾਂ ਜਿਹੜੀਆਂ ਕੀਤੀਆਂ ਨੇ, ਕਈ ਦਿਨਾਂ ਤੋਂ ਲਗਾਤਾਰ ਕਰ ਰਹੇ ਆ। ਹਰ ਹਲਕੇ ਦੇ ਉਮੀਦਵਾਰ ਨੂੰ ਸੱਦਿਆ ਗਿਆ, ਚਾਹੇ ਉਹ ਜਿੱਤਿਆ ਚਾਹੇ ਹਾਰਿਆ। ਉੱਥੋਂ ਦੇ ਵਿਧਾਇਕ ਤੇ ਮੰਤਰੀ ਸੱਦੇ ਗਏ ਆ, ਉਹਨਾਂ ਸਾਰਿਆਂ ਦੇ ਨਾਲ ਮੁੱਖ ਮੰਤਰੀ Bhagwant Maan ਦੇ ਵੱਲੋਂ ਅਲੱਗ ਮੀਟਿੰਗ ਕੀਤੀ ਗਈ ਆ ਔਰ ਦੂਜੇ ਪਾਸੇ 15 ਵਿਧਾਇਕਾਂ ਦੇ ਨਾਲ ਸੰਦੀਪ ਪਾਠਕ ਅਲੱਗ ਮੀਟਿੰਗਾਂ ਕਰਦੇ ਦਿਖਾਈ ਦਿੱਤੇ। ਔਰ ਇਹ ਵੀ ਪਤਾ ਲੱਗਿਆ ਕਿ ਸੰਦੀਪ ਪਾਠਕ ਨੇ ਮੀਟਿੰਗਾਂ ਹੋਰ ਕਰਨੀਆਂ ਸੀ, ਪਰ ਬਾਅਦ ਦੇ ਵਿੱਚ ਉਹਨਾਂ ਨੇ ਉਹ ਮੀਟਿੰਗਾਂ ਜਿਹੜੀਆਂ ਉਹ ਕੈਂਸਲ ਕਰ ਦਿੱਤੀਆਂ। ਇਹ ਵੀ ਜਿਹੜੀ ਗੱਲ ਪਤਾ ਲੱਗੀ ਹੈ। ਹਾਲਾਂਕਿ ਇਹ ਭਗਵੰਤ ਮਾਨ ਹੋਰਾਂ ਦੀ ਜਿਹੜੀ ਮੀਟਿੰਗ ਕੇਜਰੀਵਾਲ ਹੋਣਾਂ ਦੇ ਨਾਲ ਕੱਲ੍ਹ ਹੋਈ ਹੈ, ਉਸ ਤੋਂ ਬਾਅਦ ਕੈਂਸਲ ਹੋਈ ਹੈ ਜਾਂ ਨਹੀਂ ਹੋਈ, ਇਹਦਾ ਜਿਹੜੀ ਗੱਲ ਬਾਅਦ ਦੀ ਹੈ, ਪਰ ਉਹਨਾਂ ਦੇ ਵੱਲੋਂ ਮੀਟਿੰਗਾਂ ਜ਼ਰੂਰ ਕੈਂਸਲ ਕੀਤੀਆਂ ਗਈਆਂ। ਹੁਣ ਪਤਾ ਲੱਗਿਆ ਕਿ ਸੰਦੀਪ ਪਾਠਕ ਤੇ Bhagwant Maan ਤੋਂ ਬਾਅਦ ਹੁਣ ਰਾਘਵ ਚੱਢਾ ਨੇ ਵੀ ਜਿਹੜੀਆਂ ਉਹ ਮੀਟਿੰਗਾਂ ਜਿਹੜੀਆਂ ਸੱਦ ਲਈਆਂ ਨੇ ਔਰ ਉਹਦੇ ਵਿੱਚ ਕਹਿੰਦੇ ਕਿ ਜਿੱਤੇ ਹਾਰੇ ਉਮੀਦਵਾਰ ਜਿਹੜੇ ਸੱਦਣੇ ਔਰ ਕੱਲ੍ਹ ਨੂੰ ਉਹ ਮੀਟਿੰਗਾਂ ਹੋਣੀਆਂ ਨੇ। ਹੁਣ ਇੱਥੇ ਸਵਾਲ ਖੜ੍ਹੇ ਹੋ ਰਹੇ ਆ ਕਿ ਜੇ ਪਾਰਟੀ ਹਾਰ ਤੇ ਹੀ ਮੰਥਨ ਕਰ ਰਹੀ ਹੈ ਤਾਂ ਫਿਰ ਮੰਥਨ ਇਕੱਠੇ ਹੋ ਕੇ ਕਿਉਂ ਨਹੀਂ ਕਰ ਰਹੇ? ਜਿਹੜੇ ਸਟ੍ਰੈਟਜੀ ਬਣਾਉਂਦਾ ਸੰਦੀਪ ਪਾਠਕ, ਉਹਨੂੰ Bhagwant Maan ਨੇ ਆਪਣੀਆਂ ਮੀਟਿੰਗਾਂ ਦੇ ਵਿੱਚ ਨਾਲ ਕਿਉਂ ਨਹੀਂ ਬਿਠਾਇਆ? ਸੰਦੀਪ ਪਾਠਕ ਅਲੱਗ ਕਿਉਂ ਕਰ ਰਿਹਾ? ਤੇ ਜੇ ਇਹਨਾਂ ਦੋਵਾਂ ਨੇ ਮੰਥਨ ਕਰ ਲਿਆ ਸੀ ਤੇ ਹੁਣ ਰਾਘਵ ਚੱਢਾ ਨੇ ਇਹੋ ਜਿਹਾ ਇਕੱਲੇ ਨੇ ਕਿਹੜਾ ਜਿਹੜਾ ਮੰਥਨ ਕਰ ਲੈਣਾ? ਇਹ ਜਿਹੜੀ ਗੱਲ ਸਮਝੋਂ ਬਾਹਰ ਚੱਲ ਰਹੀ ਹੈ ਔਰ ਬਹੁਤ ਵੱਡੇ ਤੇ ਸਵਾਲ ਵੀ ਖੜ੍ਹੇ ਹੋ ਰਹੇ ਆ। ਔਰ ਦੂਜੇ ਪਾਸੇ ਗੱਲ ਇਹ ਵੀ ਹੈ ਕਿ ਠੀਕ ਹੈ, Bhagwant Maan ਜਿਹੜੇ ਮੁੱਖ ਮੰਤਰੀ ਨੇ ਉਹ ਆਪਣੇ ਤੌਰ ਤੇ ਮੀਟਿੰਗਾਂ ਲੈ ਸਕਦੇ ਆ ਵਿਧਾਇਕਾਂ ਮੰਤਰੀਆਂ ਦੀਆਂ। ਦੂਜੇ ਪਾਸੇ ਜਿਹੜੇ ਕੌਮੀ ਸੰਗਠਨ ਇੰਚਾਰਜ ਨੇ ਸੰਦੀਪ ਪਾਠਕ, ਉਹ ਵੀ ਜਿਹੜੀਆਂ ਮੀਟਿੰਗਾਂ ਲੈ ਸਕਦੇ ਆ। ਠੀਕ ਹੈ, ਰਾਘਵ ਚੱਢਾ ਵੀ ਲੈ ਸਕਦੇ ਆ, ਉਹ ਸਹਿ ਇੰਚਾਰਜ ਨੇ ਪੰਜਾਬ ਦੇ, ਉਹ ਵੀ ਮੀਟਿੰਗਾਂ ਲੈ ਸਕਦੇ ਆ। ਪਰ ਜਿਹੜਾ ਇੰਚਾਰਜ ਹੈ, ਜਿਹੜਾ ਜਰਨੈਲ ਸਿੰਘ ਹੈ, ਉਹਨੂੰ ਪੰਜਾਬ ਦੀ ਸਿਆਸੀ ਤਸਵੀਰ ਚੋਂ ਪਾਸੇ ਕਿਉਂ ਕੀਤਾ ਗਿਆ?
ਤੁਹਾਨੂੰ ਚੇਤਾ ਹੋਊਗਾ ਕਿ ਜਦੋਂ 2017 ਦੇ ਵਿੱਚ Aam Aadmi Party ਜਿਹੜੀਆਂ ਚੋਣਾਂ ਹਾਰੀ ਸੀ, ਤਾਂ ਉਦੋਂ ਇੱਕੋ ਹੀ ਗੱਲ ਸਾਹਮਣੇ ਆਉਂਦੀ ਸੀ ਕਿ ਜੀ ਇਹਨਾਂ ਨੇ ਯੂਪੀ ਬਿਹਾਰ ਦੇ ਵਿੱਚੋਂ ਲਿਆ ਕੇ ਜਿਹੜੇ ਬੰਦੇ ਪੰਜਾਬ ਦੇ ਵਿੱਚ ਵਾੜੇ ਤੇ ਪੰਜਾਬ ਨੇ ਉਹਨਾਂ ਦੇ ਕਰਕੇ ਜਿਹੜੀਆਂ ਵੋਟਾਂ ਨਹੀਂ ਪਾਈਆਂ। ਉਸ ਤੋਂ ਬਾਅਦ 22 ਦੇ ਵਿੱਚ ਕੇਜਰੀਵਾਲ ਸਮਝ ਗਏ ਸੀ ਉਹਨਾਂ ਨੂੰ ਫੇਰ ਨਹੀਂ ਵੋਟਾਂ ਪੈਣੀਆਂ। ਉਹਨਾਂ ਨੇ ਇੱਕ ਪੱਗ ਵਾਲਾ ਚਿਹਰਾ ਚੱਕ ਕੇ ਲਿਆਂਦਾ, ਪੱਗ ਵਾਲਾ ਚਿਹਰਾ ਚੱਕ ਕੇ ਲਿਆਂਦਾ ਜਰਨੈਲ ਸਿੰਘ। ਉਹਨੂੰ ਚੋਣਾਂ ਤੋਂ ਪਹਿਲਾਂ ਆਪਾਂ ਨੂੰ ਸਭ ਨੂੰ ਪਤਾ ਪੂਰਾ ਵਰਤਿਆ। ਜਦੋਂ Aam Aadmi Party ਦੀ ਜਦੋਂ ਦੀ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਬਣ ਗਈ ਹੈ, ਜਰਨੈਲ ਸਿੰਘ ਪੰਜਾਬ ਦੀ ਸਿਆਸੀ ਤਸਵੀਰ ਚੋਂ ਬਿਲਕੁਲ ਗਾਇਬ ਹੈ। ਜਰਨੈਲ ਸਿੰਘ ਨੂੰ ਮੈਨੂੰ ਲੱਗਦਾ ਕਿ ਪੰਜਾਬ ਆਉਣ ਦੀ ਕੋਈ ਇਜਾਜ਼ਤ ਹੀ ਹੈ ਨਹੀਂਗੀ, ਕਿਉਂਕਿ ਜਰਨੈਲ ਸਿੰਘ ਨੂੰ ਜਿੰਨਾ ਵਰਤਣਾ ਸੀ, ਜਰਨੈਲ ਸਿੰਘ ਨੂੰ ਤਾਂ ਕੀ ਵਰਤਣਾ ਸੀ, ਜਰਨੈਲ ਸਿੰਘ ਦੇ ਸਿਰ ਤੇ ਜਿਹੜੀ ਬੰਨੀ ਪੱਗ ਆ Aam Aadmi Party ਨੇ, ਅਰਵਿੰਦ ਕੇਜਰੀਵਾਲ ਨੇ ਉਹ ਵਰਤੀ ਹੈ। ਕਿਉਂਕਿ ਇੰਚਾਰਜ ਤਾਂ ਫਿਰ ਜਰਨੈਲ ਸਿੰਘ ਨੇ ਨਾ, ਫਿਰ ਜਰਨੈਲ ਸਿੰਘ ਮੀਟਿੰਗਾਂ ਕਿਉਂ ਨਹੀਂ ਲੈਂਦਾ, ਜਰਨੈਲ ਸਿੰਘ ਪੰਜਾਬ ਦੇ ਵਿੱਚ ਕਿਉਂ ਨਹੀਂ ਆਉਂਦਾ, ਕਿਉਂ ਚਰਚੇ ਰਾਘਵ ਚੱਢੇ ਦੇ ਹੀ ਹੁੰਦੇ ਆ, ਕਿਉਂ ਚਰਚੇ ਜਿਹੜੇ ਉਹ ਸੰਦੀਪ ਪਾਠਕ ਦੇ ਹੁੰਦੇ ਆ, ਕਿਉਂ ਚਰਚੇ ਜਿਹੜੇ ਆਯੂਸ਼ੀ ਦੇ ਹੁੰਦੇ ਆ, ਕਿਉਂ ਚਰਚੇ ਆਦਿਲ ਦੇ ਹੁੰਦੇ ਆ? ਇਹ ਪਾਵਰ ਦੇ ਵਿੱਚ ਲੋਕ ਨੇ। ਜਰਨੈਲ ਸਿੰਘ ਪਾਸੇ ਕੀਤਾ ਹੋਇਆ, ਜਰਨੈਲ ਸਿੰਘ ਨੂੰ ਇੱਕ ਪੱਗ ਦੇ ਤੌਰ ਤੇ ਵਰਤਿਆ, ਜਰਨੈਲ ਸਿੰਘ ਦੀ ਪੱਗ ਨੂੰ ਅਰਵਿੰਦ ਕੇਜਰੀਵਾਲ ਨੇ ਵਰਤਿਆ ਪੰਜਾਬੀਆਂ ਨੂੰ ਮੂਰਖ ਬਣਾਉਣ ਵਾਸਤੇ। ਜਿਵੇਂ ਹੀ ਸਰਕਾਰ ਜਿਹੜੀ ਆ ਬਣਾ ਲਈ, ਉਹਨਾਂ ਨੂੰ ਪਾਸੇ ਕਰਤਾ। ਪਾਵਰ ਆਯੂਸ਼ੀ ਕੋਲੇ ਆ, ਪਾਵਰ ਆਦਿਲ ਕੋਲੇ ਆ, ਪਾਵਰ ਸੰਦੀਪ ਪਾਠਕ ਕੋਲੇ ਆ, ਪਾਵਰ ਜਿਹੜੀ ਹੈ ਰਾਘਵ ਚੱਢਾ ਨੇ ਉਹਨਾਂ ਦੇ ਕੋਲੇ ਆ, ਪਰ ਹੋਰ ਕਿਸੇ ਨੂੰ ਮਤਲਬ ਬਿਲਕੁਲ ਸਾਈਡ ਲਾਈਨ ਕੀਤਾ ਹੋਇਆ। ਹੁਣ ਇੱਥੇ ਗੱਲ ਇਹ ਹੈ ਵੀ ਜੇ ਮੰਥਨ ਕਰਨਾ ਹੀ ਆ ਫਿਰ ਇਕੱਠਿਆਂ ਕਿਉਂ ਨਹੀਂ, ਕਿ ਆਪਸ ਦੇ ਵਿੱਚ ਬਣ ਨਹੀਂ ਰਹੀ? ਕਿਉਂਕਿ ਇਹ ਵੀ ਪਤਾ ਲੱਗਿਆ ਸੀਗਾ ਕਿ ਰਾਘਵ ਚੱਢੇ ਨੂੰ ਇੱਕ ਵੱਡੀ ਪੋਸਟ ਜਿਹੜੀ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਦੇਣ ਜਾ ਰਹੇ ਸੀ ਔਰ Bhagwant Maan ਨੇ ਯੱਕਾ ਤੱਕਾ ਕਰਕੇ ਉਹ ਪੋਸਟ ਜਿਹੜੀ ਆ ਉਹ ਰੋਕ ਦਿੱਤੀ ਸੀ ਤੇ ਉਹ ਰਾਘਵ ਚੱਢਾ ਨੂੰ ਲੈਣ ਨਹੀਂ ਸੀ ਦਿੱਤੀ। ਔਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਸਾਈਡ ਲਾਈਨ ਇੱਥੋਂ ਕੀਤਾ ਗਿਆ ਸੀਗਾ ਰਾਘਵ ਚੱਢਾ ਨੂੰ ਪੰਜਾਬ ਦੇ ਵਿੱਚੋਂ। ਬਾਅਦ ਦੇ ਵਿੱਚ ਰਾਘਵ ਚੱਢਾ ਜਿਹੜੇ ਆ ਉਹ ਚਲੇ ਗਏ ਬਾਹਰ ਇਲਾਜ ਕਰਵਾਉਣ ਤੇ ਹੁਣ ਜਿਹੜਾ ਉਹ ਆਏ ਸੀ। ਔਰ ਇਹ ਵੀ ਤੁਹਾਨੂੰ ਮੈਂ ਗੱਲ ਦੱਸਦਾ, ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹੋਂ ਬਾਹਰ ਸੀਗੇ ਉਦੋਂ ਜ਼ਰੂਰ ਇੱਥੇ ਸੰਦੀਪ ਪਾਠਕ ਹੋਣਾਂ ਦੀ ਤੂਤੀ ਬੋਲਦੀ ਰਹੀ ਹੈ, ਪਰ ਜਦੋਂ ਪਿਛਲੀ ਮਰਤਬਾ ਅਰਵਿੰਦ ਕੇਜਰੀਵਾਲ ਹੁਣ ਜੇਲ੍ਹ ਦੇ ਵਿੱਚ ਚਲੇ ਗਏ ਸੀ ਤਾਂ ਫਿਰ Bhagwant Maan ਹੋਣਾਂ ਨੇ ਇੱਥੇ ਕੋਈ ਦਿੱਲੀ ਵਾਲਾ ਖੰਘਣ ਨਹੀਂ ਦਿੱਤਾ ਤੇ ਆਪਾਂ ਦੇਖਿਆ ਕਿ ਕੋਈ ਵੀ ਇੱਥੇ ਆਇਆ ਨਹੀਂ।
ਫਿਰ ਜਿਹੜੇ ਇਹ ਸਿੱਧੂ ਸਾਹਿਬ, ਇਹ ਮੰਥਨ ਹੋ ਰਿਹਾ ਹੈਗਾ ਮੀਟਿੰਗਾਂ ਦੇ ਵਿੱਚ, ਭਾਵੇਂ ਮੰਥਨ ਦਾ ਨਾਂ ਦਿੱਤਾ ਜਾ ਰਿਹਾ ਵੀ ਹਾਰ ਦੇ ਕਾਰਨਾਂ ਦਾ ਮੰਥਨ ਹੋ ਰਿਹਾ ਹੈ, ਇਹ ਹਾਰ ਦੇ ਕਾਰਨਾਂ ਦਾ ਮੰਥਨ ਹੋ ਰਿਹਾ ਅਲੱਗ-ਅਲੱਗ ਮੀਟਿੰਗ ਦੇ ਵਿੱਚ, ਜਾਂ ਫਿਰ ਦਿੱਲੀ ਲੌਬੀ ਆਪਣੀ ਸਟਰੋਂਗ ਕਰਨੀ ਚਾਹੁੰਦੀ ਹੈ? ਕਿਉਂਕਿ ਲਗਾਤਾਰ ਇਹ ਚਰਚਾਵਾਂ ਸੀ ਵੀ ਪੰਜਾਬ ਲੌਬੀ ਅਤੇ ਦਿੱਲੀ ਲੌਬੀ ਪੰਜਾਬ ਦੇ ਵਿੱਚ ਬਣ ਚੁੱਕੀ ਹੈ, ਪੈਰਲਲ ਚੱਲਦੀ ਨਜ਼ਰ ਆ ਰਹੀ ਹੈ। ਇਹ ਹਾਰ ਦੇ ਮੰਥਨ ਹੈ ਜਾਂ ਫਿਰ ਲੌਬੀ ਨੂੰ ਸਟਰੋਂਗ ਕਰਨ ਦੀ ਕੋਸ਼ਿਸ਼ ਹੈ?
ਦੇਖੋ, ਇਹ ਲੌਬਿੰਗ ਹੈ। ਹਾਰ ਦੇ ਕਾਰਨ ਤਾਂ ਇਹਨਾਂ ਨੂੰ ਪਤਾ ਹੀ ਹੈ, ਜਦੋਂ ਵਲੰਟੀਅਰਾਂ ਨੂੰ ਤੁਸੀਂ ਪੁੱਛਣਾ ਹੀ ਕੁਛ ਨਹੀਂ। ਅੱਛਾ, ਜਿਹੜੀ ਇਹਨਾਂ ਨੇ ਵੋਟ ਪਈ ਆ 22 ਦੇ ਵਿੱਚ, ਜਿਹੜੀ ਇਹਨਾਂ ਨੂੰ ਵੋਟ ਪਈ ਆ, ਸਰਕਾਰ ਬਣੀ ਆ, ਉਹ ਇਹਨਾਂ ਦੀ ਕਿਸੇ ਸਟ੍ਰੈਟਜੀ ਨੂੰ ਥੋੜ੍ਹਾ ਪਈ ਸੀ। ਉਹ ਤਾਂ ਆਪ ਮੁਹਾਰੇ ਲੋਕਾਂ ਦਾ ਅਕਾਲੀ ਕਾਂਗਰਸੀਆਂ ਦੇ ਗੁੱਸਾ ਸੀ ਤਾਂ ਜਿਹੜੀ ਉਹ ਵੋਟ ਪਈ ਆ। ਉਸ ਤੋਂ ਬਾਅਦ ਇਹਨਾਂ ਨੇ ਪਿੰਡਾਂ ਦੇ ਵਿੱਚ ਆਪਣੀ ਪਾਰਟੀ ਦਾ ਜਿਹੜਾ ਸਟਰਕਚਰ ਹੀ ਨਹੀਂ ਤਿਆਰ ਕੀਤਾ, ਆਪਣਾ ਢਾਂਚਾ ਹੀ ਨਹੀਂ ਜਿਹੜਾ ਉਹ ਤਿਆਰ ਕੀਤਾ। ਤੇ ਫਿਰ ਜਦੋਂ ਉਹ ਢਾਂਚਾ ਹੀ ਨਹੀਂ ਤਿਆਰ ਕੀਤਾ ਤੇ ਫਿਰ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਕਿਹੜੇ ਬੰਦੇ ਸਾਡੇ ਆ, ਕਿਹੜੇ ਦੂਜੇ ਆ। ਔਰ ਇਸੇ ਕਰਕੇ ਜਿਹੜਾ ਉਹ ਵਲੰਟੀਅਰ ਪਿੱਛੇ ਹਟ ਗਏ, ਇਸ ਕਰਕੇ ਜਿਹੜਾ ਉਹ ਹਾਰੇ ਆ। ਔਰ ਇਹ ਵੀ ਤੁਸੀਂ ਦੇਖੋ ਕਿ ਜਿਹੜੀਆਂ ਰਾਜ ਸਭਾ ਸੀਟਾਂ ਦਿੱਤੀਆਂ ਗਈਆਂ, ਉਹ ਕਿਸੇ ਆਪਣੇ ਬੰਦੇ ਨੂੰ ਨਹੀਂ ਦਿੱਤੀਆਂ ਗਈਆਂ, ਉਹ ਬਿਜ਼ਨਸਮੈਨਾਂ ਨੂੰ ਦੇ ਦਿੱਤੀਆਂ ਗਈਆਂ, ਦਿੱਲੀਓਂ ਲਿਆ ਕੇ ਬੰਦਿਆਂ ਨੂੰ ਦੇ ਦਿੱਤੀਆਂ ਗਈਆਂ, ਜਿਨ੍ਹਾਂ ਦਾ ਪੰਜਾਬ ਦੇ ਵਿੱਚ ਕੋਈ ਸਰੋਕਾਰ ਹੀ ਹੈ ਨਹੀਂ, ਜਿਨ੍ਹਾਂ ਨੇ ਕਦੇ ਪੰਜਾਬ ਦੇ ਹੱਕ ਦੇ ਵਿੱਚ ਆਵਾਜ਼ ਹੀ ਬੁਲੰਦ ਨਹੀਂ ਕੀਤੀ, ਉਹਨਾਂ ਨੂੰ ਰਾਜ ਸਭਾ ਸੀਟਾਂ ਦੇ ਦਿੱਤੀਆਂ। ਫਿਰ ਪੰਜਾਬ ਦੇ ਲੋਕ ਵੋਟਾਂ ਜਿਹੜੀਆਂ ਕਿਵੇਂ ਪਾਉਣ? ਹੁਣ ਜਿਹੜੀਆਂ ਲੋਕ ਸਭਾ ਚੋਣਾਂ ਆ ਗਈਆਂ, ਉਹਦੇ ਵਿੱਚ ਬਹੁਤੀਆਂ ਸੀਟਾਂ ਤੇ ਮੰਤਰੀ ਉਤਾਰਤੇ ਤੇ ਬਹੁਤੀਆਂ ਸੀਟਾਂ ਦੇ ਉੱਪਰ ਬਾਹਰਲੀਆਂ ਪਾਰਟੀਆਂ ਦੇ ਉੱਤੋਂ ਬੰਦੇ ਲਿਆ ਕੇ ਜਿਹੜੇ ਬਿਠਾਤੇ, ਵਲੰਟੀਅਰ ਫੇਰ ਵਿਚਾਰੇ ਮਾਰਤੇ। ਹੁਣ ਹਰੇਕ ਥਾਂ ਤੋਂ ਉੱਪਰੋਂ ਲਖਵਿੰਦਰ ਜੀ, ਹਰ ਥਾਂ ਦੇ ਉੱਪਰੋਂ ਬਹੁਤ ਸਾਰੇ ਲੋਕ ਕੰਮਕਾਜ ਜਿਹੜੇ ਉਹ ਕਰਦੇ ਹੁੰਦੇ ਆ ਕਿ ਸਾਨੂੰ ਟਿਕਟ ਮਿਲੂਗੀ, ਸਾਨੂੰ ਟਿਕਟ ਮਿਲੂਗੀ, ਇੱਦਾਂ ਹੀ ਚੱਲਦਾ ਹੁੰਦਾ, ਆਪਾਂ ਸਭ ਜਾਣਦੇ ਹਾਂ। ਚਲੋ ਕਿਸੇ ਨੂੰ ਵਿਧਾਨ ਸਭਾ ਦੇ ਵਿੱਚ ਟਿਕਟ ਨਹੀਂ ਮਿਲ ਗਈ, ਕਈਆਂ ਨੂੰ ਇਹ ਹੋ ਗਿਆ ਵੀ ਚਲੋ ਸਾਨੂੰ ਚੇਅਰਮੈਨ ਮਿਲ ਜੂਗੀ, ਕਈਆਂ ਨੂੰ ਇਹ ਹੋ ਗਿਆ ਵੀ ਚਲੋ ਅੱਗੇ 24 ਦੇ ਵਿੱਚ ਜਾ ਕੇ ਸਾਨੂੰ MP ਦੀ ਟਿਕਟ ਮਿਲ ਜੂਗੀ, ਪਰ ਕੁਛ ਵੀ ਜਿਹੜਾ ਉਹ ਨਹੀਂ ਦਿੱਤਾ ਗਿਆ, ਪੈਸੇ ਲੈ ਲਏ, ਸਭ ਕੁਝ ਦਿੱਤੇ ਗਏ, ਇਹੋ ਜਿਹੇ ਇਲਜ਼ਾਮ ਜਿਹੜੇ ਲੱਗਦੇ ਰਹੇ ਆ। ਔਰ ਇਹੀ ਕਾਰਨ ਹੈ ਜਿਹਦੇ ਕਰਕੇ ਵਲੰਟੀਅਰ ਰੁੱਸਦੇ ਜਾ ਰਹੇ ਆ। ਇਹੀ ਕਾਰਨ ਹੈ ਕਿ ਜਿਹੜੇ ਪੰਜਾਬ ਦੇ ਵਿੱਚ ਵਾਰ-ਵਾਰ ਮੁੱਦੇ ਉੱਠ ਰਹੇ ਆ, ਇਹਨਾਂ ਨੂੰ ਲੋਕੀ ਘੇਰ ਰਹੇ ਆ, ਚਾਹੇ ਉਹ ਐਡ ਦੇ ਮੁੱਦੇ ਤੇ ਆ, ਚਾਹੇ ਉਹ ਧੱਕੇਸ਼ਾਹੀ ਦੇ ਮੁੱਦੇ ਤੇ ਆ, ਚਾਹੇ ਉਹ ਪੰਜਾਬ, ਪੰਜਾਬੀ, ਪੰਜਾਬੀਅਤ ਨਾਲ ਜੁੜੇ ਕੋਈ ਵੀ ਮੁੱਦਾ ਜਿਹੜਾ ਹੈਗਾ, ਸਰਕਾਰ ਨੂੰ ਜਿਹੜਾ ਲੋਕ ਘੇਰ ਰਹੇ ਆ। ਅੱਗੇ ਇਹ ਹੁੰਦਾ ਸੀ ਕਿ ਸਰਕਾਰਾਂ ਡਰ ਜਾਂਦੀਆਂ ਸੀ ਕੋਈ ਮੁੱਦਾ ਉੱਠਣ ਤੋਂ ਬਾਅਦ, ਜਾਂ ਥੋੜ੍ਹੀ ਦੇਰ ਕਰਦੀਆਂ ਨਹੀਂ ਸੀ ਜਾਂ ਲੁਕਵੇਂ ਢੰਗ ਨਾਲ ਕਰਦੀਆਂ ਸੀ, ਪਰ ਇਹ ਤਾਂ ਢੀਠ ਹੋ ਗਏ ਆ, ਇਹ ਤਾਂ ਸਿੱਧਾ ਹੀ ਚੱਲੀ ਜਾ ਰਹੇ ਆ, ਇਹਨਾਂ ਨੂੰ ਕੋਈ ਪਰਵਾਹ ਨਹੀਂ, ਇਹ ਬੇਪਰਵਾਹ ਹੋ ਗਏ ਆ, ਲੋਕ ਸਮਝ ਚੁੱਕੇ ਆ। ਔਰ ਜੇ ਇਹੀ ਕੁਝ ਕਰਵਾਉਣਾ ਸੀ ਤਾਂ ਅਕਾਲੀ ਕਾਂਗਰਸੀ ਮਾੜੇ ਸੀ? ਜਿਹੜਾ ਕੁਝ ਹੁਣ Aam Aadmi Party ਕਰ ਰਹੀ ਹੈ ਲੋਕਾਂ ਦੇ ਨਾਲ, ਪੱਤਰਕਾਰਾਂ ਦੇ ਨਾਲ ਜਾਂ ਹੋਰ ਜਿਹੜੇ ਮੁਲਾਜ਼ਮਾਂ ਦੇ ਨਾਲ ਡਾਂਗਾ ਸੋਟਾ ਜਿਹੜੀ ਮਾਰ ਰਹੀ ਹੈ, ਤੇ ਜੇ ਇਹੀ ਕੁਝ ਕਰਵਾਉਣਾ ਸੀ ਲੋਕਾਂ ਨੇ ਆਪਦੇ ਨਾਲ, ਤਾਂ ਫਿਰ ਕੀ ਅਕਾਲੀ ਕਾਂਗਰਸੀ ਮਾੜੇ ਸੀ? ਫਿਰ ਇਹਨਾਂ ਨੂੰ ਲੋਕਾਂ ਨੇ ਜ਼ਰੂਰ ਲਿਆਉਣਾ ਸੀ। ਤੇ ਜਿਹੜਾ ਕੁਝ ਇਹੀ ਕਰਨ ਲੱਗ ਗਿਆ, ਹੁਣ ਲੋਕੀ ਇਹਨਾਂ ਨੂੰ ਕਿਤੇ ਬਖਸ਼ਣਗੇ? ਇਹੀ ਇਹਨਾਂ ਦੀ ਹਾਰ ਦਾ ਜਿਹੜਾ ਕਾਰਨ ਹੈ।
ਨਹੀਂ, ਤੁਸੀਂ ਹਾਰ ਦੇ ਕਾਰਨ ਗਿਣਾਏ ਨੇ ਵੀ ਇਹ ਹਾਰ ਦੇ ਕਾਰਨ ਨੇ, ਪਤਾ ਉਹਨਾਂ ਨੂੰ ਵੀ ਹੈਗਾ, ਤੁਸੀਂ ਇਹ ਵੀ ਗੱਲ ਕਲੀਅਰ ਕੀਤਾ ਹੈ। ਫਿਰ ਮੀਟਿੰਗਾਂ ਕਿਉਂ ਕੀਤੀਆਂ ਜਾ ਰਹੀਆਂ ਨੇ ਵੱਖ-ਵੱਖ? ਮੈਂ ਉਸੇ ਸਵਾਲ ਤੇ ਫਿਰ ਆਵਾਂਗਾ ਕਿ ਲੌਬੀ, ਇੱਥੇ ਲੌਬਿੰਗ ਹੋ ਰਹੀ ਹੈ ਕਿ ਪੰਜਾਬ ਲੌਬੀ ਅਤੇ ਦਿੱਲੀ ਲੌਬੀ ਇੱਕ ਵਾਰ ਫਿਰ ਆਹਮਣੇ ਸਾਹਮਣੇ ਹੋ ਚੁੱਕੀ ਹੈ।
ਮੈਂ ਉਹੀ ਕਹਿ ਰਿਹਾ, ਲੌਬਿੰਗ। ਬਿਲਕੁਲ ਬਿਲਕੁਲ, ਇਹ ਤੇ ਲੌਬਿੰਗ ਹੋ ਰਹੀ ਹੈ। ਔਰ ਅੰਦਰ ਖਾਤੇ ਇਹ ਵੀ ਪਤਾ ਲੱਗਿਆ ਕਿ ਅੰਦਰ ਖਾਤੇ Aam Aadmi Party ਦੇ ਕੁਝ ਤਿੰਨ ਚਾਰ ਵੱਡੇ ਲੀਡਰ ਹੈ ਜਿਨ੍ਹਾਂ ਨੂੰ ਅੰਦਰ ਖਾਤੇ ਥਾਪੀ ਦਿੱਤੀ ਹੈ ਆਪਣੇ ਨਾਲ ਕਾਫੀ ਮਾਤਰਾ ਦੇ ਵਿੱਚ ਜਾਂ ਕਾਫੀ ਵੱਡੀ ਗਿਣਤੀ ਦੇ ਵਿੱਚ ਬੰਦੇ ਜੋੜਨ ਦੇ ਲਈ। ਤਿੰਨ ਚਾਰ ਵੱਡੇ ਲੀਡਰ ਹੈਗੇ ਆ Aam Aadmi Party ਦੇ, ਜਿਨ੍ਹਾਂ ਨੂੰ Aam Aadmi Party ਦੀ ਦਿੱਲੀ ਲੌਬੀ ਨੇ, ਉੱਪਰਲੇ ਲੀਡਰਸ਼ਿਪ ਨੇ ਇਹ ਗੱਲ ਝੰਡੀ ਦਿੱਤੀ ਹੈ ਕਿ ਤੁਸੀਂ ਆਪਣੇ ਨਾਲ ਵੱਧ ਤੋਂ ਵੱਧ ਜਿਹੜੇ ਬੰਦੇ ਜੋੜੋ, ਵੱਧ ਤੋਂ ਵੱਧ MLA ਮੰਤਰੀ ਜੋੜੋ। ਔਰ ਉਹ ਅੰਦਰ ਖਾਤੇ ਲੱਗੇ ਹੋਏ ਆ, ਉਹ Bhagwant Maan ਨੂੰ ਵੀ ਪਤਾ, ਉਹ ਸਾਰਿਆਂ ਨੂੰ ਜਿਹੜਾ ਉਹ ਪਤਾ ਹੈਗਾ ਉਹਨਾਂ ਦੇ ਬਾਰੇ, ਔਰ ਕਿਸੇ ਨਾ ਕਿਸੇ ਬਹਾਨੇ ਉਹ ਸਾਰਾ ਕੁਝ ਕਰ ਰਹੇ ਆ।
ਪਰ ਹਾਲੇ Bhagwant Maan ਨੂੰ ਸ਼ਾਇਦ Aam Aadmi Party ਬਦਲੇ ਨਾ, ਕਿਉਂਕਿ ਹਾਲੇ ਉਹ Bhagwant Maan ਨੂੰ ਇਹ ਇਹੋ ਜਿਹੀਆਂ ਚੀਜ਼ਾਂ ਦਿਖਾ ਕੇ, ਇਹੋ ਜਿਹੀਆਂ ਮੀਟਿੰਗਾਂ ਦਿਖਾ ਕੇ ਡਰਾਉਣਾ ਚਾਹੁੰਦੇ ਆ ਕਿ ਭਾਈ ਲੌਬਿੰਗ ਚੱਲ ਰਹੀ ਹੈ, ਜੇ ਮੈਂ ਇਹਨਾਂ ਦੇ ਹਿਸਾਬ ਨਾਲ ਨਾ ਚੱਲਿਆ ਤਾਂ ਹੋ ਸਕਦਾ ਮੈਨੂੰ ਬਦਲ ਦੇਣ। ਸਿਰਫ ਭਗਵੰਤ ਮਾਨ ਨੂੰ ਪ੍ਰੈਸ਼ਰਾਈਜ਼ ਮੇਰੇ ਖਿਆਲ 'ਚ ਕਰਨ ਵਾਸਤੇ ਇਹ ਕੰਮ ਚੱਲ ਰਿਹਾ। ਹਾਲੇ ਬਦਲਣ ਵਾਲੀ ਗੱਲ ਕੋਈ ਨਹੀਂ। ਹਾਂ, ਲੌਬਿੰਗ ਦਿਖਾ ਕੇ Bhagwant Maan ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਜਿਹੜੀ ਹੈ ਜ਼ਰੂਰ ਕੀਤੀ ਜਾ ਰਹੀ ਹੈ, ਕਿਉਂਕਿ ਮੈਂ ਪਹਿਲਾਂ ਤੁਸੀਂ ਮੇਰੀ ਗੱਲ ਜਿਹੜੀ ਹੈ ਵਿੱਚੋਂ ਟੋਕਤੀ ਸੀ, ਕਿਉਂਕਿ ਜਦੋਂ ਅਰਵਿੰਦ ਕੇਜਰੀਵਾਲ ਜੇਲੋਂ ਬਾਹਰ ਸੀਗੇ ਉਦੋਂ ਇੱਥੇ ਤੂਤੀ ਬੋਲਦੀ ਸੀ ਰਾਘਵ ਚੱਢੇ ਦੀ, ਉਦੋਂ ਤੂਤੀ ਬੋਲਦੀ ਸੀ ਸੰਦੀਪ ਪਾਠਕ ਹੋਰਾਂ ਦੀ। ਪਰ ਜਦੋਂ ਅਰਵਿੰਦ ਕੇਜਰੀਵਾਲ ਅੰਦਰ ਚਲੇ ਗਏ ਤਾਂ ਫਿਰ ਉਸ ਤੋਂ ਬਾਅਦ ਭਗਵੰਤ ਨੇ ਇੱਥੇ ਕੋਈ ਖੰਘਣ ਨਹੀਂ ਦਿੱਤਾ, ਇੱਥੇ ਕੋਈ ਬਹੁਤਾ ਆਪਣੀਆਂ ਮੀਟਿੰਗਾਂ ਦੇ ਵਿੱਚ ਵੜਨ ਨਹੀਂ ਦਿੱਤਾ। ਫਿਰ ਜਦੋਂ ਅਰਵਿੰਦ ਕੇਜਰੀਵਾਲ ਜੇਲੋਂ ਬਾਹਰ ਆ ਗਏ ਫਿਰ ਉਵੇਂ ਹੀ ਚੱਲ ਪਿਆ ਉਹਨਾਂ ਦਾ, ਸੰਦੀਪ ਪਾਠਕ ਉਹਨਾਂ ਦਾ ਕੰਮ। ਹੁਣ ਜਦੋਂ ਅਰਵਿੰਦ ਕੇਜਰੀਵਾਲ ਫੇਰ ਅੰਦਰ ਹੈ ਤੇ ਫੇਰ ਇਹ ਖੰਘਣ ਨਹੀਂ ਦੇ ਰਹੇ Bhagwant Maan ਆਪਣੀਆਂ ਕਿਸੇ ਮੀਟਿੰਗਾਂ ਦੇ ਵਿੱਚ। ਇਹਨਾਂ ਨੇ ਦਿੱਲੀ ਦਾ ਕੋਈ ਬੰਦਾ ਬਿਠਾਇਆ ਨਹੀਂ ਜਿਹੜੀਆਂ ਵਿਧਾਇਕਾਂ ਮੰਤਰੀਆਂ ਦੇ ਨਾਲ ਹੋਈਆਂ। ਇਸੇ ਕਰਕੇ ਇਹ ਮੀਟਿੰਗਾਂ ਕੀਤੀਆਂ ਜਾ ਰਹੀਆਂ, Bhagwant Maan ਨੂੰ ਲੌਬਿੰਗ ਦੀ ਤਸਵੀਰ ਦਿਖਾਈ ਜਾ ਰਹੀ ਹੈ ਔਰ ਇਹ ਤਸਵੀਰ ਦਿਖਾ ਕੇ Bhagwant Maan ਨੂੰ ਕਮਜ਼ੋਰ ਕਰਨ ਦੀ, Bhagwant Maan ਨੂੰ ਦੇ ਅੰਦਰ ਇੱਕ ਡਰ ਪੈਦਾ ਕਰਨ ਦੀ ਕੋਸ਼ਿਸ਼ ਹੈ ਕਿ ਭਾਈ ਜੇ ਤੂੰ ਸਾਡੇ ਹਿਸਾਬ ਦੇ ਨਾਲ ਨਾ ਚੱਲਿਆ ਤਾਂ ਇਸ ਤਰੀਕੇ ਨਾਲ ਲੌਬਿੰਗ ਕਰਕੇ ਤੈਨੂੰ ਹਟਾ ਵੀ ਦਿੱਤਾ ਜਾਊਗਾ। ਸਿੱਧੇ ਤੌਰ ਤੇ ਮੈਸੇਜ ਦੇਣ ਦੀ ਕੋਸ਼ਿਸ਼ ਹੈ, ਹਟਾਉਣ ਤਾਂ ਸ਼ਾਇਦ ਨਾ। ਔਰ ਮੈਨੂੰ ਲੱਗਦਾ ਕਿ ਇਹ Bhagwant Maan ਨੂੰ ਹਟਾ ਕੇ ਕੋਈ ਇਹੋ ਜਿਹਾ ਬੰਦਾ ਇਹਨਾਂ ਕੋਲੇ ਹਲੇ ਹੈ ਵੀ ਨਹੀਂ। ਠੀਕ ਹੈ, ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰੀ ਜਾਂ ਕੁਝ ਹੋਰ ਬੰਦੇ ਇੱਕ ਦੋ ਇੱਕਾ ਦੁੱਕਾ ਹੈਗੇ ਆ, ਪਰ ਉਹ ਬੰਦੇ ਮੇਰੇ ਖਿਆਲ 'ਚ ਹੁਣ ਉਸ ਤਰੀਕੇ ਨਾਲ ਇਹ ਅੱਕ ਚੁੱਕੇ ਆ, ਕਿਉਂਕਿ ਜਿਹੋ ਜਿਹੀਆਂ ਚੀਜ਼ਾਂ, ਜਿਹੋ ਜਿਹੇ ਸਿਧਾਂਤ ਲੈ ਕੇ Aam Aadmi Party ਆਈ ਸੀ ਉੱਥੇ ਖੜੇ ਨਹੀਂ, ਤਾਂ ਮੈਨੂੰ ਲੱਗਦਾ ਕਿ ਉਹ ਇਸ ਚੀਜ਼ ਨੂੰ ਹਾਮੀ ਤਾਂ ਨਹੀਂ ਭਰਨਗੇ। ਪਰ ਫਿਲਹਾਲ ਇਹ ਜ਼ਰੂਰ ਹੈਗਾ ਕਿ ਭਗਵੰਤ ਨੂੰ ਹਲੇ ਹਟਾਉਂਦੇ ਨਹੀਂ, ਭਗਵੰਤ ਨੂੰ ਇਸ ਤਰੀਕੇ ਨਾਲ ਕਰਕੇ ਡਰਾਉਣਗੇ ਜ਼ਰੂਰ।
ਧੰਨਵਾਦ ਸਿੱਧੂ ਸਾਹਿਬ। ਸੋ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਵੱਲੋਂ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤਸਵੀਰ ਦੀ, ਆਖਰ ਅੰਦਰ ਤਸਵੀਰ ਕੀ ਚੱਲ ਰਹੀ ਹੈਗੀ। ਉਹ ਕਹਿੰਦੇ ਨਜ਼ਰ ਆਏ ਨੇ ਵੀ ਹਾਰ ਦੇ ਕਾਰਨਾਂ ਦਾ ਤਾਂ ਇਹਨਾਂ ਨੂੰ ਪਤਾ ਵੀ ਆਖਰ ਇਹ ਮੰਥਨ ਹਾਰ ਦਾ ਨਾ ਚੱਲ ਕੇ ਜਾਂ ਕਹੀਏ ਪਾਵਰ ਦਿਖਾਉਣ ਦੀ ਗੱਲ ਕੀਤੀ ਜਾ ਰਹੀ ਹੈ, ਲੌਬਿੰਗ ਦੀ ਗੱਲ ਕੀਤੀ ਜਾ ਰਹੀ ਹੈ। ਸੋ ਇਹਨਾਂ ਕਾਰਨਾਂ ਕਰਕੇ ਹੀ ਸ਼ਾਇਦ ਇਹ ਅਲੱਗ-ਅਲੱਗ ਜਿਹੜੀਆਂ ਮੀਟਿੰਗਾਂ ਵੱਖ-ਵੱਖ ਲੀਡਰਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਸਵੀਰ ਸਾਫ਼ ਹੋ ਜਾਏਗੀ, ਆਖਰ ਇਹ ਮੰਥਨ ਸੀ ਜਾਂ ਫਿਰ ਪਾਵਰ ਦਿਖਾਉਣ ਦੀ ਗੱਲ ਕੀਤੀ ਜਾ ਰਹੀ ਸੀ ਵੱਖ-ਵੱਖ ਲੀਡਰਾਂ ਦੇ ਵੱਲੋਂ। ਬਣੇ ਰਹੋ Rozana Lok Naad TV ਦੇ ਨਾਲ।